Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਦੇਖਿਆ ਅੱਜ ਸਮੁੱਚਾ ਤਰਨ ਤਾਰਨ ਹਲਕਾ ਇੱਕ ਪਲੇਟਫਾਰਮ ਤੇ ਹੋ ਗਿਆ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਆਹ ਹੁਣ ਲਹਿਰ ਚੱਲ ਪਈ ਹੈ ਪੰਜਾਬ ਦੀ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਗੇ, ਮੈਂ ਵਾਅਦਾ ਕਰਦਾ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਦੇਖਿਆ ਅੱਜ ਸਮੁੱਚਾ ਤਰਨ ਤਾਰਨ ਹਲਕਾ ਇੱਕ ਪਲੇਟਫਾਰਮ ਤੇ ਹੋ ਗਿਆ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਆਹ ਹੁਣ ਲਹਿਰ ਚੱਲ ਪਈ ਹੈ ਪੰਜਾਬ ਦੀ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਗੇ, ਮੈਂ ਵਾਅਦਾ ਕਰਦਾ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਦੇਖਿਆ ਅੱਜ ਸਮੁੱਚਾ ਤਰਨ ਤਾਰਨ ਹਲਕਾ ਇੱਕ ਪਲੇਟਫਾਰਮ ਤੇ ਹੋ ਗਿਆ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਆਹ ਹੁਣ ਲਹਿਰ ਚੱਲ ਪਈ ਹੈ ਪੰਜਾਬ ਦੀ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਗੇ, ਮੈਂ ਵਾਅਦਾ ਕਰਦਾ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਦੇਖਿਆ ਅੱਜ ਸਮੁੱਚਾ ਤਰਨ ਤਾਰਨ ਹਲਕਾ ਇੱਕ ਪਲੇਟਫਾਰਮ ਤੇ ਹੋ ਗਿਆ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਆਹ ਹੁਣ ਲਹਿਰ ਚੱਲ ਪਈ ਹੈ ਪੰਜਾਬ ਦੀ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਗੇ, ਮੈਂ ਵਾਅਦਾ ਕਰਦਾ। ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਦੇਖਿਆ ਅੱਜ ਸਮੁੱਚਾ ਤਰਨ ਤਾਰਨ ਹਲਕਾ ਇੱਕ ਪਲੇਟਫਾਰਮ ਤੇ ਹੋ ਗਿਆ।
ਅੱਜ ਤਾਂ ਸ਼ੁਰੂਆਤ ਹੈ, ਕੱਲ ਦੇਖੋਗੇ ਬਹੁਤ ਵੱਡੇ ਪੱਧਰ ਤੇ ਜੀਰੇ ਤੋਂ ਕਾਂਗਰਸ ਦੀ ਲੀਡਰਸ਼ਿਪ akali dal ਸ਼ਾਮਲ ਹੋ ਰਹੀ ਹੈ। ਬਹੁਤ ਵੱਡਾ ਬੰਦਾ ਕੱਲ ਕਾਂਗਰਸ ਤੋਂ ਵੀ ਸ਼ਾਮਲ ਹੋ ਰਿਹਾ ਜੀਰੇ ਹਲਕੇ 'ਚ। ਆਹ ਹੁਣ ਲਹਿਰ ਚੱਲ ਪਈ ਹੈ ਪੰਜਾਬ ਦੀ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਗੇ, ਮੈਂ ਵਾਅਦਾ ਕਰਦਾ।